ਪੁਲਿਸ ਦੀ ਇੱਕ ਟੀਮ ਇੱਕ ਆਦਮੀ ਤੇ ਔਰਤ ਨੂੰ ਘਰ ਦੇ ਵਿੱਚ ਲੈ ਕੇ ਜਾਂਦੀ ਹੈ ਉੱਥੇ ਕੁਝ ਸ਼ਨਾਖਤ ਕਰਵਾਉਣ ਦੇ ਲਈ। ਔਰਤ ਆ ਜਿਹੜੀ ਵਿਹੜੇ ਦੇ ਵਿੱਚ ਖੜਦੀ ਹੈ ਤੇ ਆਦਮੀ ਛੱਤ ਦੇ ਉੱਪਰ ਚਲਾ ਜਾਂਦਾ। ਕੁਝ ਪੁਲਿਸ ਵਾਲੇ ਵੀ ਉਹਦੇ ਨਾਲ ਛੱਤ ਤੇ ਜਾਂਦੇ ਨੇ। ਪੁਲਿਸ ਨੂੰ ਲੱਗ ਰਿਹਾ ਸੀ ਕਿ ਉਹ ਆਦਮੀ ਉੱਥੇ ਕੁਝ ਦਿਖਾਊਗਾ, ਕਿਸੇ ਚੀਜ਼ ਦੀ ਸ਼ਨਾਖਤ ਕਰਵਾਊਗਾ, ਪਰ ਉਹ ਆਦਮੀ ਉਸ ਛੱਤ ਤੋਂ ਸਿੱਧਾ ਛਾਲ ਮਾਰ ਦਿੰਦਾ ਤੇ ਉਹ ਵੀ ਘਰ ਦੇ ਨਾਲ ਲੱਗਦੇ ਹੋਏ ਇੱਕ ਗੰਦੇ ਨਾਲੇ ਦੇ ਵਿੱਚ, ਜਿਸ ਦੇ ਵਿੱਚ ਬਹੁਤ ਜ਼ਿਆਦਾ ਚਿੱਕੜ ਭਰਿਆ ਹੋਇਆ ਸੀ ਤੇ ਉਹ ਆਦਮੀ ਉਸ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਛਣ ਚੁੱਕਿਆ ਸੀ। ਪੁਲਿਸ ਵਾਲੇ ਉਸ ਨੂੰ ਦੇਖਦੇ ਨੇ, ਪਰ ਪੁਲਿਸ ਦੀ ਇੰਨੀ ਹਿੰਮਤ ਨਹੀਂ ਹੋ ਪਾਉਂਦੀ ਕਿ ਉਹ ਵੀ ਉਸਦੇ ਪਿੱਛੇ ਛਾਲ ਮਾਰ ਸਕਣ ਤੇ ਉਸ ਨੂੰ ਫੜ ਸਕਣ। ਉਹ ਆਦਮੀ ਉਸ ਚਿੱਕੜ ਦੇ ਵਿੱਚੋਂ ਨਿਕਲਦਾ ਤੇ ਭੱਜ ਜਾਂਦਾ, ਗਲੀਆਂ ਦੇ ਵਿੱਚ ਹੁੰਦਾ ਹੋਇਆ ਪੁਲਿਸ ਦੀ ਪਹੁੰਚ ਤੋਂ ਬਾਹਰ ਹੋ ਚੁੱਕਿਆ ਸੀ। ਹੁਣ ਬਾਕੀ ਸੀ ਉਹ ਔਰਤ ਜੋ ਵਿਹੜੇ ਦੇ ਵਿੱਚ ਖੜੀ ਸੀ। ਜਿਹੜਾ ਆਦਮੀ ਛੱਤ ਦੇ ਉੱਪਰੋਂ ਛਾਲ ਮਾਰ ਕੇ ਭੱਜਿਆ ਸੀ, ਇਹ ਔਰਤ ਉਸ ਆਦਮੀ ਦੀ ਭੈਣ ਸੀ ਤੇ ਇਸ ਔਰਤ ਦਾ ਪਤੀ ਪਿਛਲੇ 4 ਮਹੀਨੇ ਤੋਂ ਗਾਇਬ ਸੀ। ਤਾਂ ਫਿਰ ਪੁਲਿਸ ਦੇ ਦੁਆਰਾ ਇਸ ਔਰਤ ਤੋਂ ਸਭ ਕੁਝ ਪੁੱਛਿਆ ਜਾਂਦਾ ਤਾਂ ਇਸ ਔਰਤ ਦੇ ਦੁਆਰਾ ਘਰ ਦੇ ਵਿੱਚ ਹੀ ਬਣੇ ਹੋਏ ਸੈਪਟਿਕ ਟੈਂਕ ਦੇ ਵੱਲ ਇਸ਼ਾਰਾ ਕੀਤਾ ਜਾਂਦਾ ਕਿ ਉਸ ਸੈਪਟਿਕ ਟੈਂਕ ਦੇ ਵਿੱਚ ਮੇਰਾ ਪਤੀ ਪਿਛਲੇ 4 ਮਹੀਨਿਆਂ ਤੋਂ ਦਫਨ ਆ ਤੇ ਉਹ ਵੀ ਟੁਕੜਿਆਂ ਦੇ ਵਿੱਚ। ਉਸ ਤੋਂ ਬਾਅਦ ਪੁਲਿਸ ਦੇ ਦੁਆਰਾ ਜਦੋਂ ਛਾਣਬੀਣ ਕੀਤੀ ਜਾਂਦੀ ਹੈ ਤਾਂ ਇੱਕ ਹੋਰ ਚੌਂਕਾ ਦੇਣ ਵਾਲੀ ਸੱਚਾਈ ਸਾਹਮਣੇ ਆਉਂਦੀ ਹੈ ਤੇ ਉਹ ਇਹ ਸੀ ਕਿ ਇਸ ਔਰਤ ਦੇ ਆਪਦੇ ਹੀ ਭਰਾ ਦੇ ਨਾਲ ਨਜਾਇਜ਼ ਸੰਬੰਧ ਸੀ। ਦਰਅਸਲ ਉੱਤਰ ਪ੍ਰਦੇਸ਼ ਦੇ ਲਖਨਊ ਦਾ ਰਹਿਣ ਵਾਲਾ ਸ਼ਿਵਾ ਇੱਕ ਐਕਸੀਡੈਂਟ ਦੇ ਵਿੱਚ ਬਚਪਨ ਦੇ ਵਿੱਚ ਹੀ ਉਸਦੇ ਮਾਤਾ ਅਤੇ ਪਿਤਾ ਦੀ ਮੌਤ ਹੋ ਗਈ ਸੀ, ਪਰ ਉਸੇ ਐਕਸੀਡੈਂਟ ਦੇ ਵਿੱਚ ਸ਼ਿਵਾ ਬਚ ਗਿਆ ਸੀ ਤੇ ਉਸ ਤੋਂ ਬਾਅਦ ਇਸ ਦੀ ਪਾਲਣ ਪੋਸ਼ਣ ਮਾਮੇ ਦੇ ਦੁਆਰਾ ਕੀਤਾ ਗਿਆ ਸੀ। ਜਿਵੇਂ ਹੀ ਇਹ ਥੋੜਾ ਵੱਡਾ ਹੋਇਆ ਤਾਂ ਇਸ ਦਾ ਵਿਆਹ ਮਧੂ ਉਰਫ ਡੋਲੀ ਨਾਂ ਦੀ ਇੱਕ ਲੜਕੀ ਦੇ ਨਾਲ ਕਰ ਦਿੱਤਾ ਜਾਂਦਾ, ਜੋ ਵੀ ਲਖਨਊ ਦੀ ਰਹਿਣ ਵਾਲੀ ਸੀ। ਸ਼ਿਵਾ ਖੁਦ ਪ੍ਰਾਈਵੇਟ ਜੌਬ ਕਰਦਾ ਸੀ, ਸੋ ਕਈ ਵਾਰ ਉਸ ਨੂੰ ਘਰ ਤੋਂ ਬਾਹਰ ਵੀ ਰਹਿਣਾ ਪੈਂਦਾ ਸੀ। ਦੂਸਰੇ ਪਾਸੇ ਮਧੂ ਦੇ ਕੋਲ ਪਹਿਲੇ 2 ਸਾਲਾਂ ਦੇ ਵਿੱਚ ਹੀ ਦੋ ਬੱਚੇ ਪੈਦਾ ਹੁੰਦੇ ਨੇ, ਪਰ ਦੋਨਾਂ ਦੀ ਕੁਝ ਮਹੀਨਿਆਂ ਦੇ ਬਾਅਦ ਮੌਤ ਹੋ ਜਾਂਦੀ ਹੈ। ਇਸ ਗੱਲ ਤੋਂ ਮਧੂ ਦਾ ਵੀ ਘਰ ਦੇ ਵਿੱਚ ਹੁਣ ਜੀ ਲੱਗਣੋਂ ਹਟ ਚੁੱਕਿਆ ਸੀ। ਤਾਂ ਮਧੂ ਦੇ ਦੁਆਰਾ ਆਪਦੇ ਪਤੀ ਸ਼ਿਵਾ ਨੂੰ ਕਿਹਾ ਜਾਂਦਾ ਕਿ ਮੇਰੀ ਮਾਸੀ ਰਾਜਿੰਦਰ ਨਗਰ ਦੇ ਵਿੱਚ ਰਹਿੰਦੀ ਹੈ, ਜੋ ਮੇਰੀ ਸਕੀ ਮਾਸੀ ਆ, ਤੇ ਉਹ ਲਿਫਾਫੇ ਬਣਾਉਣ ਦਾ ਕੰਮ ਕਰਦੀ ਹੈ, ਕਿਉਂ ਨਾ ਮੈਂ ਉਸਦੇ ਨਾਲ ਹੱਥ ਵਟਾ ਦਿਆ ਕਰਾਂ, ਕੁਝ ਇਨਕਮ ਆਪਾਂ ਨੂੰ ਵੀ ਹੋ ਜਾਇਆ ਕਰੂ। ਰਾਜਿੰਦਰ ਦੇ ਦੁਆਰਾ ਹਾਂ ਕਰ ਦਿੱਤੀ ਜਾਂਦੀ ਹੈ। ਉਹ ਆਪਦੀ ਮਾਸੀ ਦੇ ਕੋਲ ਜਾਂਦੀ ਹੈ ਤੇ ਉੱਥੇ ਜਾ ਕੇ ਲਿਫਾਫੇ ਬਣਾਉਣਾ ਸ਼ੁਰੂ ਕਰ ਦਿੰਦੀ ਆ। ਕੁਝ ਸਮੇਂ ਤੱਕ ਉਸਦੇ ਦੁਆਰਾ ਲਿਫਾਫੇ ਬਣਾਏ ਜਾਂਦੇ ਨੇ, ਫਿਰ ਉਹ ਘਰ ਦੇ ਵਿੱਚ ਵੀ ਲਿਫਾਫੇ ਲੈ ਕੇ ਆਉਂਦੀ ਤੇ ਉੱਥੇ ਵੀ ਉਹਨਾਂ ਲਿਫਾਫਿਆਂ ਨੂੰ ਬਣਾਉਣਾ ਸ਼ੁਰੂ ਕਰ ਦਿੰਦੀ। ਉਸੇ ਹੀ ਮਾਸੀ ਦਾ ਇੱਕ ਲੜਕਾ ਸੀ ਨੀਰਜ, ਤੇ ਉਸਦਾ ਕੰਮ ਸੀ ਕਿ ਇਹਨਾਂ ਲਿਫਾਫਿਆਂ ਨੂੰ ਇੱਥੋਂ ਲੈਣਾ ਤੇ ਅਲੱਗ-ਅਲੱਗ ਜਗ੍ਹਾ ਦੇ ਉੱਤੇ ਸਪਲਾਈ ਕਰਨਾ, ਦੁਕਾਨਾਂ ਦੇ ਉੱਤੇ ਸਪਲਾਈ ਕਰਨਾ। ਇਹਨਾਂ ਲਿਫਾਫਿਆਂ ਦੇ ਕਾਰੋਬਾਰ ਦੇ ਵਿੱਚ ਉਹਨਾਂ ਨੂੰ ਚੰਗੀ ਇਨਕਮ ਵੀ ਹੋ ਰਹੀ ਸੀ ਤੇ ਨਾਲ ਹੀ ਮਧੂ ਤੇ ਨੀਰਜ ਦੋਨਾਂ ਦੇ ਵਿੱਚ ਨਜ਼ਦੀਕੀਆਂ ਵੀ ਵੱਧਦੀਆਂ ਗਈਆਂ। ਹੌਲੀ-ਹੌਲੀ ਦੋਨਾਂ ਦੇ ਵਿੱਚ ਸੰਬੰਧ ਬਣਨੇ ਵੀ ਸ਼ੁਰੂ ਹੋ ਗਏ, ਪਰ ਹੁਣ ਤੱਕ ਸ਼ਿਵਾ ਇਹਨਾਂ ਤੋਂ ਬਿਲਕੁਲ ਅਣਜਾਣ ਸੀ। ਇਸੇ ਦੌਰਾਨ ਸ਼ਿਵਾ ਦੇ ਦੁਆਰਾ ਪਤਨੀ ਨੂੰ ਇੱਕ ਦਿਨ ਕਿਹਾ ਜਾਂਦਾ ਕਿ ਮੈਂ ਘਰ ਦੇ ਵਿੱਚੋਂ ਬਾਹਰ ਜਾ ਰਿਹਾ ਕਿਸੇ ਕੰਮ ਦੇ ਲਈ ਤੇ ਮੈਂ ਪਰਸੋਂ ਨੂੰ ਵਾਪਸ ਆਉਂਗਾ। ਤੇ ਇਸ ਤੋਂ ਬਾਅਦ ਉਹ ਘਰ ਦੇ ਵਿੱਚੋਂ ਚਲਾ ਵੀ ਜਾਂਦਾ। ਮਧੂ ਦੇ ਦੁਆਰਾ ਰਾਤ ਦੇ ਸਮੇਂ ਨੀਰਜ ਨੂੰ ਕਾਲ ਕੀਤਾ ਜਾਂਦਾ ਤੇ ਉਹ ਘਰ ਦੇ ਵਿੱਚ ਆ ਜਾਂਦਾ। ਤੇ ਦੂਸਰੇ ਪਾਸੇ ਸ਼ਿਵਾ ਦਾ ਵੀ ਰਾਤ ਦੇ ਸਮੇਂ ਕੰਮ ਖਤਮ ਹੋ ਚੁੱਕਿਆ ਸੀ ਤੇ ਉਹ ਅੱਧੀ ਰਾਤ ਨੂੰ ਹੀ ਘਰ ਦੇ ਵਿੱਚ ਆ ਗਿਆ।
ਉਸ ਦੇ ਦੁਆਰਾ ਪਤਨੀ ਨੂੰ ਜਗਾਉਣ ਦੀ ਬਜਾਏ ਤੇ ਦਰਵਾਜ਼ੇ ਥਾਣੀ ਦੀ ਆਉਣ ਦੀ ਬਜਾਏ ਉਹ ਕੰਧ ਟੱਪਦਾ ਤੇ ਘਰ ਦੇ ਵਿੱਚ ਆ ਜਾਂਦਾ। ਘਰ ਦੇ ਵਿੱਚ ਜਿਉਂ ਹੀ ਉਸ ਦੇ ਦੁਆਰਾ ਗੇਟ ਖੋਲ੍ਹਿਆ ਜਾਂਦਾ, ਅੰਦਰ ਦਾ ਨਜ਼ਾਰਾ ਬਹੁਤ ਜ਼ਿਆਦਾ ਖੌਫਨਾਕ ਸੀ। ਉਸ ਦੀ ਪਤਨੀ ਉਸ ਦੇ ਹੀ ਸਾਲੇ ਦੇ ਨਾਲ ਸੰਬੰਧ ਬਣਾ ਰਹੀ ਸੀ, ਤਾਂ ਇਸੇ ਦੇ ਚੱਲਦਿਆਂ ਉਸ ਦੇ ਦੁਆਰਾ ਦੋਨਾਂ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ ਜਾਂਦਾ। ਜਦੋਂ ਦੋਨਾਂ ਨੂੰ ਦੇਖਿਆ ਜਾਂਦਾ ਕਿ ਸਾਨੂੰ ਇਹ ਕੁੱਟ ਰਿਹਾ, ਤਾਂ ਉਹਨਾਂ ਦੇ ਦੁਆਰਾ ਸ਼ਿਵਾ ਨੂੰ ਫੜਿਆ ਜਾਂਦਾ, ਉਸ ਦੀ ਗਰਦਨ ਨੱਪੀ ਜਾਂਦੀ ਹੈ ਤੇ ਉਸ ਨੂੰ ਮਾਰ ਦਿੱਤਾ ਜਾਂਦਾ। ਇਸ ਤੋਂ ਬਾਅਦ ਅਗਲਾ ਦਿਨ ਨਿਕਲਦਾ ਤੇ ਦੋਨੋਂ ਹੀ ਆਪਦੇ ਕੰਮ ਤੇ ਚਲੇ ਜਾਂਦੇ ਨੇ। ਫਿਰ ਸ਼ਾਮ ਨੂੰ ਆਉਂਦੇ ਨੇ, ਉਸ ਨੂੰ ਤਿੰਨ ਟੁਕੜਿਆਂ ਦੇ ਵਿੱਚ ਕੱਟਦੇ ਨੇ ਤੇ ਸੈਪਟਿਕ ਟੈਂਕ ਦੇ ਵਿੱਚ ਸੁੱਟ ਦਿੰਦੇ ਨੇ। ਫਿਰ ਇਹਨਾਂ ਦੁਆਰਾ ਇਹ ਕਿਰਾਏ ਦਾ ਘਰ ਛੱਡਿਆ ਜਾਂਦਾ ਤੇ ਕੁਝ ਦੂਰੀ ਦੇ ਉੱਤੇ ਹੋਰ ਘਰ ਲੈ ਲਿਆ ਜਾਂਦਾ ਤੇ ਉੱਥੇ ਇਹਨਾਂ ਦੁਆਰਾ ਦੱਸਿਆ ਨਹੀਂ ਜਾਂਦਾ ਕਿ ਜਿਹੜਾ ਨੀਰਜ ਆ ਉਸਦਾ ਭਰਾ ਜਾਂ ਪਤੀ ਹੈ। ਇੱਕ ਪਤੀ ਤੇ ਪਤਨੀ ਦੇ ਤੌਰ ਦੇ ਉੱਤੇ ਰਹਿਣਾ ਸ਼ੁਰੂ ਕਰ ਦਿੰਦੇ ਨੇ। ਪਰ ਹੁਣ ਤੱਕ ਸ਼ਿਵਾ ਦੇ ਜਿਹੜੇ ਜਾਣਨ ਵਾਲੇ ਸੀ, ਉਹਨਾਂ ਦੁਆਰਾ ਉਸਦੀ ਪਤਨੀ ਤੋਂ ਪੁੱਛਣਾ ਸ਼ੁਰੂ ਕਰ ਦਿੱਤਾ ਗਿਆ ਸੀ ਕਿ ਆਖਰਕਾਰ ਉਹ ਹੈ ਕਿੱਥੇ। ਤਾਂ ਪਤਨੀ ਦੇ ਦੁਆਰਾ 12 ਫਰਵਰੀ 2016 ਨੂੰ ਪਤੀ ਦੀ ਗੁੰਮਸ਼ੁਦਗੀ ਰਿਪੋਰਟ ਥਾਣੇ 'ਚ ਲਿਖਾਈ ਜਾਂਦੀ ਹੈ, ਪਰ ਉਸ ਤੋਂ ਬਾਅਦ ਨਾ ਤਾਂ ਪੁਲਿਸ ਵਾਲਿਆਂ ਦੁਆਰਾ ਕਿਸੇ ਪ੍ਰਕਾਰ ਦਾ ਉਸ ਦੀ ਛਾਣਬੀਣ ਕੀਤੀ ਜਾਂਦੀ ਹੈ ਤੇ ਨਾਲ ਹੀ ਪਤਨੀ ਦੁਬਾਰਾ ਤੋਂ ਪੁਲਿਸ ਸਟੇਸ਼ਨ ਦੇ ਵਿੱਚ ਜਾਂਦੀ ਆ। ਕਈ ਮਹੀਨਿਆਂ ਦਾ ਸਮਾਂ ਗੁਜ਼ਰ ਗਿਆ ਤੇ 18 ਫਰਵਰੀ 2017 ਦਾ ਸਮਾਂ ਆ ਗਿਆ। ਨੀਰਜ ਦੇ ਮਾਮੇ ਨੂੰ ਵੀ ਲੱਗ ਗਿਆ ਕਿ ਉਸ ਨੂੰ ਗਾਇਬ ਕੀਤਾ ਗਿਆ, ਨਾ ਕਿ ਉਹ ਖੁਦ ਗਾਇਬ ਹੋਇਆ, ਕਿਉਂਕਿ ਉਸ ਦੀ ਪਤਨੀ ਉਸਦੇ ਭਰਾ ਦੇ ਨਾਲ ਖੁਸ਼ ਸੀ। ਤਾਂ ਇਸ ਤੋਂ ਬਾਅਦ ਉਹ ਸਿੱਧਾ ਪੁਲਿਸ ਦੇ ਕੋਲ ਜਾਂਦਾ ਤੇ ਉਹਨਾਂ ਨੂੰ ਇੱਕ ਕਹਾਣੀ ਦੱਸਦਾ ਕਿ ਸ਼ਾਇਦ ਇਹਦੇ ਵਿੱਚ ਸ਼ਿਵਾ ਦੀ ਪਤਨੀ ਦਾ ਤੇ ਉਸਦੇ ਸਾਲੇ ਦਾ ਹੱਥ ਹੋ ਸਕਦਾ। ਤਾਂ ਇਸ ਤੋਂ ਬਾਅਦ ਪੁਲਿਸ ਦੇ ਦੁਆਰਾ ਆਪਣੇ ਕੁਝ ਖਬਰੀ ਉੱਥੇ ਛੱਡੇ ਜਾਂਦੇ ਨੇ ਤੇ ਪਤਾ ਲੱਗਦਾ ਕਿ ਇਸ ਦੇ ਪਿੱਛੇ ਵਾਕਈ ਨੀਰਜ ਤੇ ਉਸਦੀ ਪਤਨੀ ਮਧੂ ਦੋਨਾਂ ਦਾ ਹੀ ਹੱਥ ਆ। ਤਾਂ ਪੁਲਿਸ ਦੇ ਦੁਆਰਾ ਦੋਨਾਂ ਨੂੰ ਚੱਕਿਆ ਜਾਂਦਾ, ਅਰੈਸਟ ਕੀਤਾ ਜਾਂਦਾ ਤੇ ਪੁੱਛਗਿੱਛ ਕੀਤੀ ਜਾਂਦੀ ਹੈ। ਤੇ ਉਸ ਤੋਂ ਬਾਅਦ ਉਹਨਾਂ ਦੇ ਦੁਆਰਾ ਦੱਸਿਆ ਜਾਂਦਾ ਕਿ ਅਸੀਂ ਉਸ ਨੂੰ ਮਾਰ ਕੇ ਘਰ ਦੇ ਹੀ ਸੈਪਟਿਕ ਟੈਂਕ ਦੇ ਵਿੱਚ ਨੱਪਤਾ। ਉਸ ਤੋਂ ਬਾਅਦ ਪੁਲਿਸ ਦੋਨਾਂ ਨੂੰ ਉੱਥੇ ਲੈ ਕੇ ਜਾਂਦੀ ਆ ਸ਼ਨਾਖਤ ਕਰਵਾਉਣ ਦੇ ਲਈ ਕਿ ਕਿਸ ਜਗ੍ਹਾ ਦੇ ਉੱਤੇ ਨੱਪਿਆ। ਤਾਂ ਇਸੇ ਦੇ ਚੱਲਦਿਆਂ ਜਿਹੜਾ ਨੀਰਜ ਸੀ, ਉਹ ਕੋਠੇ ਤੋਂ ਛਾਲ ਮਾਰ ਕੇ ਗੰਦੇ ਨਾਲੇ ਦੇ ਵਿੱਚ ਦੀ ਹੁੰਦਾ ਹੋਇਆ ਉੱਥੋਂ ਫਰਾਰ ਹੋ ਗਿਆ ਤੇ ਦੂਸਰੇ ਪਾਸੇ ਜਿਹੜੀ ਮਧੂ ਸੀ, ਉਸ ਨੂੰ ਪੁਲਿਸ ਦੇ ਦੁਆਰਾ ਅਰੈਸਟ ਕੀਤਾ ਜਾਂਦਾ ਤੇ ਸ਼ਿਵਾ ਦੀ ਲਾਸ਼ ਨੂੰ ਸੈਪਟਿਕ ਟੈਂਕ ਦੇ ਵਿੱਚੋਂ ਕੱਢਿਆ ਜਾਂਦਾ। ਹੁਣ ਤੱਕ ਪੂਰੇ 9 ਸਾਲ ਹੋ ਚੁੱਕੇ ਨੇ ਤੇ ਇਸ ਵਕਤ ਤੱਕ ਵੀ ਨੀਰਜ ਫਰਾਰ ਹੀ ਚੱਲ ਰਿਹਾ ਤੇ ਦੂਸਰੇ ਪਾਸੇ ਜਿਹੜੀ ਮਧੂ ਹੈ, ਉਸ ਨੂੰ 19 ਜਨਵਰੀ 2026 ਨੂੰ ਅਦਾਲਤ ਦੇ ਦੁਆਰਾ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਆ। ਸਾਡਾ ਇਸ ਘਟਨਾ ਨੂੰ ਸੁਣਾਉਣ ਦਾ ਮਕਸਦ ਕਿਸੇ ਦੇ ਵੀ ਦਿਲ ਨੂੰ ਠੇਸ ਪਹੁੰਚਾਉਣਾ ਬਿਲਕੁਲ ਵੀ ਨਹੀਂ ਆ, ਸਿਰਫ ਤੇ ਸਿਰਫ ਤੁਹਾਨੂੰ ਜਾਣੂ ਕਰਵਾਉਣਾ ਕਿ ਸਾਡੀ ਇਸ ਦੁਨੀਆ ਦੇ ਵਿੱਚ ਕਿਸ ਤਰ੍ਹਾਂ ਦੀਆਂ ਕਹਾਣੀਆਂ ਚੱਲਦੀਆਂ ਨੇ। ਤੁਹਾਡਾ ਇਸ ਪੂਰੀ ਵੀਡੀਓ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।